ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੇ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ। ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ, 10 September ਨੂੰ ਪੂਰੇ ਜ਼ਿਲ੍ਹੇ Gurdaspur ਦੇ ਵਿੱਚ ਸਰਕਾਰੀ ਛੁੱਟੀ ਰਹੇਗੀ। ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ 9 September ਨੂੰ ਬੇਰ ਸਾਹਿਬ ਤੋਂ ਚੱਲ ਕੇ ਪਾਲਕੀ ਸਾਹਿਬ ਬਟਾਲਾ ਦੀ ਧਰਤੀ ਤੇ ਪਹੁੰਚੇਗੀ। ਉਹਨਾਂ ਦਾ ਸਵਾਗਤ ਕਰਨ ਲਈ ਵੱਖ-ਵੱਖ ਪੰਜਾਬ ਸਰਕਾਰ ਦੇ ਮੰਤਰੀ, ਸਪੀਕਰ ਮੌਜੂਦ ਰਹਿਣਗੇ।
ਦੇਖੋ ਜੀ, ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਇੱਕ ਛੋਟੇ ਜਿਹੇ ਸੱਦੇ ਤੇ ਸਾਰਾ ਪਰਿਵਾਰ ਪਹੁੰਚੇ ਹੋ। ਦੇਖੋ ਜੀ, ਤਿਆਰੀਆਂ ਜਿਹੜੀਆਂ ਨੇ ਹਰ ਸਾਲ ਕੋਸ਼ਿਸ਼ ਕਰੀਦੀ ਹੈ ਵਧੀਆ ਤੋਂ ਵਧੀਆ ਆਪਾਂ ਜੋ ਵੀ ਜਿਹੜੀਆਂ ਕੋਈ ਕਮੀਆਂ ਰਹਿ ਜਾਣ, ਉਹਨਾਂ ਕਮੀਆਂ ਨੂੰ ਦੂਰ ਕਰੀਏ, ਕਿਉਂਕਿ ਅਕਸਰ ਸਾਡੇ ਇੱਥੇ ਪਬਲਿਕ ਦੀ ਸ਼ਿਕਾਇਤ ਹੁੰਦੀ ਸੀ ਵੀ ਹੁੱਲੜਬਾਜ਼ਾਂ ਦੀ ਬੜੀ ਦਿੱਕਤ ਹੈ ਜੀ ਪਰਿਵਾਰਾਂ ਦੇ ਵਿੱਚੋਂ, ਵੀ ਸਾਡੇ ਪਰਿਵਾਰਾਂ ਨੇ ਜਾਣਾ ਹੁੰਦਾ। ਇਸ ਵਾਰ ਘੱਟੋ ਘੱਟ ਨਹੀਂ ਬਟਾਲੇ ਵਿਖੇ ਆਪਾਂ 100 ਕੈਮਰਾ ਜਿਹੜਾ ਉਹ ਲਗਾ ਦਿੱਤਾ ਹੈ। ਜਿੱਥੇ ਵੀ ਸਾਡੇ ਉਹ ਕੈਮਰਿਆਂ ਵਿੱਚ ਵੀ ਕਿਤੇ ਕੋਈ ਕੈਚ ਹੋਊਗਾ, ਇਹਦਾ ਮਤਲਬ ਉਹ ਬਖਸ਼ਿਆ ਨਹੀਂ ਜਾਊਗਾ। ਇੱਕ ਤੇ ਤਿਆਰੀ ਸਾਡੀ ਇਹ ਹੈ। ਦੂਸਰੀ ਤਿਆਰੀ, ਪਾਲਕੀ ਸਾਹਿਬ ਜਦੋਂ ਕੱਲ੍ਹ ਬਟਾਲੇ ਵਿਖੇ ਐਂਟਰੀ ਹੋਊਗੀ, ਉੱਥੇ ਅਸੀਂ ਆਤਿਸ਼ਬਾਜ਼ੀ ਨਾਲ ਜੀ ਆਇਆਂ ਨੂੰ ਪਾਲਕੀ ਸਾਹਿਬ ਦਾ ਸਵਾਗਤ ਕਰਾਂਗੇ। ਹਸਰੀ ਦੇ ਪੁਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਪਰਿਵਾਰ ਆਓ, ਬਟਾਲੇ ਜਿਹੜਾ ਆਰ ਬਾਵਾ ਕਾਲਜ ਦੇ ਲਾਗੇ ਹਸਰੀ ਦਾ ਪੁਲ ਹੈ, ਉੱਥੇ ਸਾਰੇ ਇਕੱਤਰ ਹੋਈਏ ਤਾਂ ਜੋ ਕਿ ਇਹ ਜਿਹੜਾ ਨਜ਼ਾਰਾ ਵੇਖਣ ਯੋਗ ਹੋਊਗਾ। ਉਹਦੇ ਨਾਲ ਨਾਲ ਮੈਂ ਕਹਿ ਸਕਦਾ ਵੀ ਹਰ ਪੱਖੋਂ ਜਿੱਥੇ ਜਿੱਥੇ ਲੰਗਰ ਲੱਗਣੇ ਨੇ, ਉੱਥੇ ਉੱਥੇ ਸਫਾਈ ਦਾ ਇੰਤਜ਼ਾਮ, ਜਿੱਥੇ ਜਿੱਥੇ ਵੀ ਜਿਹੜੀ ਵੀ ਕੋਈ ਕਮੀਆਂ ਸਾਡੇ, ਜਿਸ ਤਰ੍ਹਾਂ ਪਿਛਲੀ ਵਾਰੀ ਵਾਰਦਾਤ ਹੋਈ ਵੀ ਵਾਕਿਆ ਵੀ ਕਈ ਹੋਏ, ਜਿਸ ਤਰ੍ਹਾਂ ਇੱਕ ਗਰਨੂਰ ਬੱਚਾ ਸੀ ਜਿਹੜਾ ਗਟਰ ਦੇ ਵਿੱਚ ਡਿੱਗ ਕੇ ਉਹਦੀ ਮੌਤ ਹੋ ਗਈ ਸੀ। ਇਸ ਵਾਰ ਸਾਰਾ ਸਾਡੀ ਕੋਸ਼ਿਸ਼ ਇਹ ਰਹੀ ਹੈ ਵੀ ਪ੍ਰਾਪਰਲੀ ਪਹਿਲਾਂ ਗਟਰਾਂ ਦਾ ਧਿਆਨ ਦਿੱਤਾ ਜਾਵੇ। ਜਿੱਥੇ ਜਿੱਥੇ ਵੀ ਕੋਈ ਜਿਹੜੀ ਵੀ ਕੋਈ ਕਮੀ ਪੇਸ਼ੀ ਨਜ਼ਰ ਆ ਰਹੀ ਹੈ, ਉਹਨੂੰ ਦੂਰ ਕਰ ਰਹੇ ਆ। ਉਹਦੇ ਨਾਲ ਨਾਲ ਜਿਹੜਾ ਵੀ ਇੱਕ ਡਿਮਾਂਡ ਸੀ ਵੀ ਜਿਹੜੀ ਜ਼ਿਲ੍ਹੇ ਲੈਵਲ ਦੀ ਛੁੱਟੀ ਹੋਵੇ, ਉਹ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਥੋੜ੍ਹਾ ਚਿਰ ਪਹਿਲਾਂ ਜਿਹੜੀ ਗੱਲ ਹੋਈ ਆ, ਉਹਨਾਂ ਨੇ ਸਾਨੂੰ ਜਿਹੜੀ ਆ ਛੁੱਟੀ ਵੱਲੋਂ ਹਰੀ ਝੰਡੀ ਦੇ ਦਿੱਤੀ ਆ। ਇਹਦੀ ਸਵੇਰੇ ਜਿਹੜੀ ਆ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਜਿਹੜੀ ਲੈਟਰ ਹੈ, ਉਹ ਵੀ ਤੁਹਾਨੂੰ ਆਪਾਂ ਹੈਂਡ
ਪੂਰਾ ਜ਼ਿਲ੍ਹੇ 'ਚ ਛੁੱਟੀ ਹੋਏਗੀ ਕਿ ਇਕੱਲਾ ਬਟਾਲਾ?
ਦੇਖੋ ਜੀ, ਜਿਸ ਤਰੀਕੇ ਨਾਲ ਪਹਿਲਾਂ ਹੁੰਦੀ ਰਹੀ ਹੈ ਜੀ, ਜਿਸ ਤਰੀਕੇ ਨਾਲ, ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਡਰਾਈ ਡੇ ਰਹੂਗਾ ਜੀ। ਉਸ ਦਿਨ ਆਪਣੇ ਤੋਂ ਸਾਰਾ ਸ਼ਹਿਰ ਜਿਹੜਾ ਸਾਡਾ ਉਹ ਪਰਕਰਮਾ ਇੱਕ ਹਿਸਾਬ ਦੀ ਮੈਂ ਕਹਿ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰਾ ਰੂਟ ਲੱਗਣਾ, ਉਸ ਦਿਨ ਡਰਾਈ ਡੇ ਰਹੂਗਾ।
Gurdaspur ਤੋਂ ਲੱਕੀ ਦੀ ਰਿਪੋਰਟ, Ludhiana Live.